ਕਿ ਗਿ.ਹਰਪ੍ਰੀਤ ਸਿੰਘ ਨੂੰ ਇੰਨਾ ਬਦਨਾਮ ਕਰਾਂਗੇ, ਇਹ ਆਤਮ ਹੱਤਿਆ ਕਰੂਗਾ। ਤੁਸੀਂ ਚਾਹੁੰਦੇ ਸੀ ਕਿ ਦਸ ਫਰਵਰੀ ਨੂੰ ਅਸੀਂ ਜਲੀਲ ਕਰਕੇ ਕੱਢਤਾ, ਇਹ ਆਤਮ ਹੱਤਿਆ ਕਰੂਗਾ। ਆਤਮ ਹੱਤਿਆ ਨਹੀਂ ਕੀਤੀ। ਤੇ ਦਸ ਫਰਵਰੀ ਤੋਂ ਬਾਅਦ ਮੈਂ ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ, ਕਿਹਨੂੰ ਮਿਲਦਾ, ਕਿਹਨੂੰ ਨਹੀਂ ਮਿਲਦਾ, ਤੁਹਾਡਾ ਕੀ ਸਰੋਕਾਰ ਉਹਦੇ ਨਾਲ? ਤੁਸੀਂ ਕੌਣ ਹੁੰਦੇ ਪੁੱਛਣ ਵਾਲੇ? ਜਦੋਂ ਤੁਸੀਂ ਦਸ ਫਰਵਰੀ ਨੂੰ ਮੈਨੂੰ ਰੁਖਸਤ ਕਰ ਦਿੱਤਾ, ਉਸ ਤੋਂ ਬਾਅਦ ਮੈਂ ਕਿਸੇ ਦੇ ਘਰੇ ਜਾਵਾਂ, ਕਿਸੇ ਦੇ ਘਰੇ ਨਾ ਜਾਵਾਂ, ਤੁਹਾਨੂੰ ਕੀ ਮਤਲਬ ਹੈ? ਦੋ ਦਸੰਬਰ ਤੋਂ ਪਹਿਲੋਂ ਕਦੀ ਨਹੀਂ ਗਏ ਔਰ ਦਸ ਫਰਵਰੀ ਤੋਂ ਪਹਿਲੋਂ ਕਦੀ ਨਹੀਂ ਗਏ।
ਬੋਲੇ ਸੋ ਨਿਹਾਲ।
ਤੇ ਤੁਸੀਂ ਐਡਾ ਵੱਡਾ ਪਾਪ ਕਿਵੇਂ ਕਰ ਸਕਦੇ ਹੋ? ਦੋ ਦਸੰਬਰ ਦੇ ਹੁਕਮਨਾਮੇ ਨੂੰ ਸਾਜ਼ਿਸ਼ ਦੱਸਣ ਵਾਲਾ, ਜਿਹੜਾ ਕਿ ਸਾਰੇ ਪੰਥ ਨੇ ਪ੍ਰਵਾਨ ਕੀਤਾ, ਤੇ ਮੰਨ ਲਾ ਸਾਜ਼ਿਸ਼ ਹੈ ਤੇ ਬਦਲ ਕੇ ਦਿਖਾਓ, ਬਦਲ ਦਿਓ। ਜਿਹੜਾ ਸਿੱਖੀ ਨੂੰ ਸਮਝਦਾ ਹੈ, ਜਿਹਦੇ ਅੰਦਰ ਰਾਈ ਦੇ ਦਾਣੇ ਜਿੰਨਾ ਵੀ ਜਿਹਨੂੰ ਗੁਰਮਤ ਦੀ ਸਮਝ ਹੈ, ਉਹ ਇਸ ਹੁਕਮਨਾਮੇ ਨੂੰ ਕਦੇ ਬਦਲ ਨਹੀਂ ਸਕੇਗਾ। ਤੇ ਜਿਹਨੂੰ ਰਾਈ ਦੇ ਦਾਣੇ ਜਿੰਨੀ ਵੀ ਸਮਝ ਨਹੀਂ ਹੈ, ਉਹ ਭਾਵੇਂ ਬਦਲ ਦੇ, ਬਦਲਾ ਲਓ ਜੇ ਸਾਜ਼ਿਸ਼ ਲੱਗਦਾ ਤਾਂ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤਖਤ ਤੇ ਮੇਰੇ ਸਾਥੀ ਚਾਰ ਸਿੰਘ ਸਾਹਿਬਾਨ ਜਿਹੜੇ ਨਾਲ ਸੀ, ਉਹ ਗਵਾਹ ਹੈ। ਆਨੰਦ ਸਾਹਿਬ ਦਾ ਪਾਠ ਕਰਕੇ ਫੇਰ ਹੁਕਮਨਾਮਾ ਜਿਹੜਾ ਹੋਇਆ, ਉਹਦੀ ਕਾਰਵਾਈ ਪ੍ਰਾਰੰਭ ਕੀਤੀ ਸੀ। ਔਰ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਹੁਕਮਨਾਮਾ ਲੈ ਕੇ ਫੇਰ ਹੀ ਕਾਰਵਾਈ ਨਹੀਂ ਪ੍ਰਾਰੰਭ ਕੀਤੀ, ਬਲਕਿ ਉਸ ਤੋਂ ਪਹਿਲਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਦੇਗ ਸਹਿਤ ਉੱਥੇ ਪੰਜੇ ਸਿੰਘ ਸਾਹਿਬਾਨਾਂ ਨੇ ਜਾ ਕੇ ਅਰਦਾਸ ਕੀਤੀ ਸੀ ਕਿ ਹੇ ਧੰਨ ਗੁਰੂ ਰਾਮਦਾਸ ਮਹਾਰਾਜ, ਅੱਜ ਫੈਸਲਾ ਕਰਨ ਲੱਗੇ ਆ ਉਸ ਲੀਡਰਸ਼ਿਪ ਦਾ ਜਿਹੜੀ ਸਾਡੀ ਵੀ ਅਪਾਇੰਟਿੰਗ ਅਥਾਰਟੀ ਜਿਹੜੀ ਹੈ ਉਹ ਮੰਨੀ ਜਾਂਦੀ ਹੈ, ਤੇ ਕਿਤੇ ਡੋਲ ਨਾ ਜਾਈਏ, ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰੀ। ਪਹਿਲਾਂ ਹਰਿਮੰਦਰ ਸਾਹਿਬ ਅਰਦਾਸ ਕੀਤੀ ਸੀ, ਫਿਰ ਅਕਾਲ ਤਖਤ ਸਾਹਿਬ ਤੇ ਅਰਦਾਸ ਕੀਤੀ ਸੀ, ਤੇ ਅਗਲੇ ਦਿਨ ਤਿੰਨ ਦਸੰਬਰ ਨੂੰ ਪਹਿਲੋਂ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਤੇ ਸ਼ੁਕਰਾਨਾ ਕੀਤਾ ਸੀ, ਤੇ ਫਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਦੇਗ ਸਹਿਤ ਸ਼ੁਕਰਾਨਾ ਕੀਤਾ ਸੀ ਵੀ ਸੱਚੇ ਪਾਤਸ਼ਾਹ ਆਪਣੇ ਸੇਵਾਦਾਰਾਂ ਦੀ ਤੂੰ ਪੱਤ ਰੱਖ ਲਈ ਹੈ।
ਬੋਲੇ ਸੋ ਨਿਹਾਲ।
ਤੇ ਇਹ ਲੋਕ ਉਸ ਹੁਕਮਨਾਮੇ ਨੂੰ ਸਾਜ਼ਿਸ਼ ਕਹਿਣ ਦਾ ਬਿਰਤਾਂਤ ਸਿਰਜ ਰਹੇ ਆ, ਕਹਿੰਦੇ ਸਾਜ਼ਿਸ਼ ਹੈ ਜੀ, ਸਾਜ਼ਿਸ਼। ਇਸ ਤੋਂ ਘਿਣਾਉਣੀ ਹਰਕਤ ਜਿਹੜੀ ਆ ਉਹ ਕੀ ਹੋ ਸਕਦੀ ਹੈ? ਪਰ ਚਲੋ, ਜਿਵੇਂ ਦਸੂਹਾ ਸਾਹਿਬ ਕਹਿ ਕੇ ਗਏ ਹੈ ਕਿ ਮਰਿਆਂ ਮੁੱਕਿਆਂ ਦਾ ਨਾਂ ਨਹੀਂ ਲਈਦਾ ਬਾਰ-ਬਾਰ, ਵਾਕਈ ਨਹੀਂ ਲਈਦਾ। ਅਸੀਂ ਆਪਣੀ ਲਕੀਰ ਵੱਡੀ ਕਰੀਏ, ਅਸੀਂ ਇਹਨਾਂ ਤੋਂ ਲੈਣਾ ਕੀ ਹੈ? ਇਹ ਸਰਾਪੇ ਹੈ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤਖਤ ਤੋਂ, ਤੇ ਜਿਹੜੇ ਸਰਾਪੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤਖਤ ਤੋਂ, ਤੇ ਉਹਨਾਂ ਦਾ ਨਾਂ ਕੀ ਲੈਣਾ? ਅਸੀਂ ਆਪਣੀ ਲਕੀਰ ਵੱਡੀ ਕਰਨੀ।
ਅਬਜ਼ਰਵਰ ਆਉਣ ਵਾਲੇ ਦੋ ਤਿੰਨ ਦਿਨਾਂ ਦੇ ਵਿੱਚ ਤਾਇਨਾਤ ਕਰ ਦਿੱਤੇ ਜਾਣਗੇ ਪੂਰੇ ਪੰਜਾਬ ਦੇ ਵਿੱਚ। ਅੱਗੇ ਕੀ ਹੁੰਦਾ ਸੀ, ਪ੍ਰਧਾਨ ਸਾਹਿਬ ਨੂੰ ਅਧਿਕਾਰ ਦੇ ਦਿੱਤੇ ਜਾਂਦੇ ਸੀ, ਪ੍ਰਧਾਨ ਸਾਹਿਬ ਜੀ ਤੁਸੀਂ ਜ਼ਿਲ੍ਹਾ ਪ੍ਰਧਾਨ ਜਿਹੜੇ ਨਿਯੁਕਤ ਕਰਦੇ ਹੋ, ਤੇ ਪ੍ਰਧਾਨ ਸਾਹਿਬ ਆਪਦੀ ਮਰਜ਼ੀ ਦੇ ਨਾਲ ਹੀ, ਔਰ ਜਿਵੇਂ ਇੱਕ ਸਿੰਘ ਬੋਲ ਕੇ ਗਿਆ ਨਾ ਕਿ ਮੈਥੋਂ ਗੱਡੀਆਂ ਪੁੱਛੀਆਂ ਗਈਆਂ, ਮੈਥੋਂ ਪੈਸਾ ਪੁੱਛਿਆ ਗਿਆ, ਉਵੇਂ ਪੁੱਛਿਆ ਜਾਂਦਾ ਸੀ ਤੇਰੇ ਕੋਲੇ ਗੱਡੀਆਂ ਕਿੰਨੀਆਂ, ਤੇਰੇ ਕੋਲੇ ਪੈਸਾ ਕਿੰਨਾ ਹੈ, ਤੂੰ ਚੋਣ ਦੇ ਉੱਤੇ ਢਾਈ ਤਿੰਨ ਕਰੋੜ ਰੁਪਈਆ ਖਰਚ ਕਰ ਸਕਦਾ ਹੈ, ਸਾਨੂੰ ਦੇ ਸਕਦਾ ਹੈ, ਚੱਲ ਫਿਰ ਤੈਨੂੰ ਜ਼ਿਲ੍ਹਾ ਪ੍ਰਧਾਨ ਲਾਉਂਦੇ ਹਾਂ। ਹੁਣ ਇਸ ਤਰ੍ਹਾਂ ਨਹੀਂ ਹੋਣਾ। ਹੁਣ ਅਬਜ਼ਰਵਰ ਆਏਗਾ, ਤੁਹਾਡੇ ਵਿੱਚ ਬੈਠੇਗਾ, ਡੈਲੀਗੇਟ ਇਕੱਠੇ ਹੋਣਗੇ ਤੇ ਡੈਲੀਗੇਟ ਜਿਹੜੇ ਹੈ ਉਹ ਮਿਲ ਕੇ ਜ਼ਿਲ੍ਹੇ ਪ੍ਰਧਾਨ ਦੀ ਚੋਣ ਕਰਨਗੇ ਤੇ ਉਹੀ ਜ਼ਿਲ੍ਹਾ ਪ੍ਰਧਾਨ ਮੰਨਿਆ ਜਾਊਗਾ ਜਿਹਨੂੰ ਜ਼ਿਲ੍ਹੇ ਦੇ ਡੈਲੀਗੇਟ ਜਿਹੜੇ ਹੈ ਉਹ ਚੁਣ ਕੇ ਨਿਯੁਕਤ ਕਰ ਦੇਣਗੇ। ਡੈਮੋਕ੍ਰੈਟਿਕ ਢੰਗ ਦੇ ਨਾਲ ਅਸੀਂ ਇਹ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਹੈ ਢਾਂਚਾ ਜਿਹੜਾ ਹੈ ਉਹ ਸਥਾਪਿਤ ਕਰਨਾ ਹੈ। ਔਰ ਇਹਦੇ ਵਿੱਚ ਹਰ ਵਰਗ ਨੂੰ, ਹਰ ਵਰਗ ਦਾ ਮਤਲਬ ਹੈ ਯੂਥ, ਇਸਤਰੀਆਂ, ਹਰ ਵਰਗ ਨੂੰ ਜਿਹੜਾ ਹੈ ਉਹ ਅਸੀਂ ਨੁਮਾਇੰਦਗੀ ਦੇਣੀ ਹੈ। ਕੋਈ ਵੀ ਵਰਗ ਜਿਹੜਾ ਹੈ ਉਹ ਨਿਰਾਸ਼ ਨਹੀਂ ਹੋਏਗਾ, ਕੋਈ ਵੀ ਵਰਗ ਨਿਰਾਸ਼ ਨਹੀਂ ਹੋਏਗਾ ਕਿ ਮੈਨੂੰ ਜਿਹੜੀ ਆ ਉਹ ਪ੍ਰਤੀਨਿਧਤਾ ਜਿਹੜੀ ਆ ਉਹ ਨਹੀਂ ਮਿਲੀ ਜਾਂ ਸਾਨੂੰ ਪ੍ਰਤੀਨਿਧਤਾ ਜਿਹੜੀ ਆ ਉਹ ਨਹੀਂ ਮਿਲੀ। ਕੋਸ਼ਿਸ਼ ਇਹ ਕਰਾਂਗੇ ਕਿ ਅਸੀਂ ਸਾਰੇ ਵਰਗਾਂ ਨੂੰ ਜਿਹੜਾ ਹੈ ਉਹ ਪਾਰਟੀ ਦੇ ਵਿੱਚ ਜਥਾਯੋਗ ਸਨਮਾਨਯੋਗ ਜਿਹੜੀ ਹੈ ਉਹ ਥਾਂ ਦਈਏ। ਇਸ ਢੰਗ ਦੇ ਨਾਲ ਜਿਹੜਾ ਹੈ, ਕਿਉਂਕਿ ਆਪਾਂ ਰਲ ਮਿਲ ਕੇ ਇਸ ਖੁੱਭੇ ਹੋਏ ਗੱਡੇ ਨੂੰ ਜਿਹੜਾ ਕੱਢਣਾ ਔਰ ਇਹਦੇ ਲਈ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ। ਪੰਥ ਨੇ ਤਾਂ ਸਹਿਯੋਗ ਦੇਣਾ ਦੇਣਾ, ਅਸੀਂ ਹਿੰਦੂ ਭਾਈਚਾਰੇ ਤੋਂ ਵੀ ਸਹਿਯੋਗ ਲਾਂਗੇ, ਅਸੀਂ ਸਾਰੇ ਸਮਾਜਾਂ ਤੋਂ ਜਿਨ੍ਹਾਂ ਨੂੰ ਪਛੜੇ ਹੋਏ ਸਮਾਜ ਕਹਿ ਕੇ ਦੁਰਕਾਰਿਆ ਜਾਂਦਾ ਹੈ, ਅਸੀਂ ਉਹਨਾਂ ਨੂੰ ਵੀ ਆਪਦੇ ਤੋਂ ਮੂਹਰੇ ਰੱਖ ਕੇ ਜਿਹੜਾ ਹੈ ਉਹ ਨਾਲ ਲੈ ਕੇ ਚੱਲਾਂਗੇ, ਤਾਂ ਕਿ ਪੰਜਾਬ ਦੇ ਇਸ ਖੁੱਭੇ ਹੋਏ ਗੱਡੇ ਨੂੰ ਜਿਹੜਾ ਹੈ ਉਹ ਅਸੀਂ ਕੱਢਣ ਦੇ ਵਿੱਚ ਕਾਮਯਾਬ ਹੋ ਸਕੀਏ। ਕਿਉਂਕਿ ਸਾਰੇ ਰਲ ਮਿਲ ਕੇ ਜਦੋਂ ਅਸੀਂ ਧੱਕਾ ਲਾਵਾਂਗੇ ਨਾ, ਸਾਰੇ ਭਾਈਚਾਰੇ ਧੱਕਾ ਲਾਵਾਂਗੇ। ਪੰਜਾਬ ਕਿਹਦਾ ਹੈ? ਪੰਜਾਬ ਸਾਰਿਆਂ ਦਾ ਹੀ ਹੈ ਜਿਹੜੇ ਪੰਜਾਬ 'ਚ ਰਹਿੰਦੇ ਆ। ਤੇ ਜੇ ਪੰਜਾਬ ਸਾਰਿਆਂ ਦਾ ਹੈ ਤੇ ਫਿਰ ਪੰਜਾਬ ਦੇ ਜਿਹੜੇ ਮੁੱਦੇ ਆ ਉਹ ਵੀ ਸਾਰਿਆਂ ਦੇ ਆ, ਕਿਸੇ ਇੱਕ ਦੇ ਕਿਵੇਂ ਹੋ ਗਏ? ਫਰਜ਼ ਕਰੋ ਪਾਣੀਆਂ ਦਾ ਮਸਲਾ ਹੈ, ਤੇ ਪਾਣੀਆਂ ਦਾ ਮਸਲਾ ਜਿਹੜਾ ਕੇਵਲ ਸਿੱਖਾਂ ਦਾ ਕਿਵੇਂ ਹੋ ਗਿਆ? ਕਿਉਂਕਿ ਇਹ ਪੰਜਾਬ ਦਾ ਮਸਲਾ ਹੈ, ਇਹ ਪੰਜਾਬੀਆਂ ਦਾ ਮਸਲਾ ਹੈ। ਇਹ ਗੱਲ ਵੱਖਰੀ ਹੈ ਕਿ ਸਿੱਖ ਮੂਹਰੇ ਹੋ ਕੇ ਲੜਾਈ ਲੜ ਪੈਂਦੇ, ਲੜ ਲੈਂਦੇ ਨੇ, ਪਰ ਹੁਣ ਅਸੀਂ ਚਾਹੁੰਦੇ ਹਾਂ ਕਿ ਸਾਰੇ ਭਾਈਚਾਰੇ ਮੋਢੇ ਨਾਲ ਮੋਢਾ ਡਾਹ ਕੇ ਅਸੀਂ ਪੰਜਾਬ ਦੇ ਮੁੱਦਿਆਂ ਦੀ ਜਿਹੜੀ ਹੈ ਉਹ ਲੜਾਈ ਲੜੀਏ, ਕਿਉਂਕਿ ਬਹੁਤ ਨੁਕਸਾਨ ਹੋ ਰਿਹਾ। ਨਹਿਰੀ ਪਾਣੀ ਸਾਨੂੰ ਮਿਲ ਨਹੀਂ ਰਿਹਾ ਔਰ ਜ਼ਮੀਨੀ ਪਾਣੀ ਜਿਹੜਾ ਹੈ ਉਹ ਧੜਾ ਧੜ ਧੜਾ ਧੜ ਜਿਹੜਾ ਹੈ ਉਹ ਮੁਫਤ ਬਿਜਲੀ ਹੋਣ ਕਾਰਨ ਅਸੀਂ ਕੱਢੀ ਜਾ ਰਹੇ। ਇਹ ਰਾਜਸਥਾਨ ਬਣ ਜਾਏਗਾ। ਜਿਸ ਤਰ੍ਹਾਂ ਰਾਜਸਥਾਨ ਜੈਸਲਮੇਰ ਦਾ ਇਲਾਕਾ ਨਾ, ਇਸ ਤਰ੍ਹਾਂ ਦਾ ਪੰਜਾਬ ਬਣ ਜਾਏਗਾ ਜੇ ਅਸੀਂ ਨਾ ਸੰਭਲੇ ਤਾਂ। ਔਰ ਸਾਡੀਆਂ ਸਰਕਾਰਾਂ ਨੇ ਭੋਰਾ ਵੀ ਧਿਆਨ ਨਹੀਂ ਦਿੱਤਾ ਇਸ ਪਾਸੇ ਕਿ ਪੰਜਾਬ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਦਿਸ਼ਾ ਵੱਲ ਜਾ ਰਿਹਾ। ਸਾਡੇ ਬਜ਼ੁਰਗਾਂ ਨੇ ਸਾਨੂੰ ਬਿਹਤਰ ਪੰਜਾਬ ਦਿੱਤਾ ਹੈ।
ਤੇ ਅਸੀਂ ਆਪਣੀਆਂ ਨਸਲਾਂ ਨੂੰ ਬਿਹਤਰ ਪੰਜਾਬ ਦੇਣਾ, ਤੇ ਜੇ ਅਸੀਂ ਆਪਣੀਆਂ ਨਸਲਾਂ ਨੂੰ ਬਿਹਤਰ ਪੰਜਾਬ ਨਾ ਦੇ ਸਕੇ ਤੇ ਸਾਡੀਆਂ ਨਸਲਾਂ ਨੇ ਸਾਨੂੰ ਮਾਫ ਨਹੀਂ ਕਰਨਾ। ਇੱਕ ਪਿਤਾ ਹੁੰਦਾ ਨਾ, ਉਹਨੂੰ ਜੱਦੀ ਦਸ ਕਿੱਲੇ ਜ਼ਮੀਨ ਮਿਲਦੀ ਹੈ, ਉਹ ਮਿਹਨਤ ਕਰਕੇ ਪੰਦਰਾਂ ਕਿੱਲੇ ਬਣਾ ਕੇ ਆਪਣੇ ਪੁੱਤਰਾਂ ਨੂੰ ਦਿੰਦਾ ਹੈ। ਤੇ ਕਈ ਅਜਿਹੇ ਲੋਕ ਵੀ ਹੁੰਦੇ ਆ ਜਿਨ੍ਹਾਂ ਨੂੰ ਜੱਦੀ ਪੁਸ਼ਤੀ ਦਸ ਕਿੱਲੇ ਜ਼ਮੀਨ ਮਿਲਦੀ ਹੈ, ਉਹ ਦਸ ਕਿੱਲੇ ਜ਼ਮੀਨ ਨਸ਼ੇ ਪੱਤੇ ਦੇ ਵਿੱਚ ਉਜਾੜ ਦਿੰਦਾ ਹੈ, ਇੱਕ ਅੱਧਾ ਬਚਦੀ ਹੈ ਤੇ ਉਹ ਆਪਦੇ ਪੁੱਤ ਨੂੰ ਦੇ ਦਿੰਦਾ, ਤੇ ਪੁੱਤ ਸਾਰੀ ਜ਼ਿੰਦਗੀ ਆਪਦੇ ਪਿਓ ਨੂੰ ਗਾਲਾਂ ਕੱਢਦਾ ਰਹਿੰਦਾ ਵੀ ਮੇਰੇ ਦਾਦੇ ਦੀ ਦਸ ਕਿੱਲੇ ਸੀ, ਨੌ ਕਿੱਲੇ ਮੇਰਾ ਬਾਪ ਜਿਹੜਾ ਹੈ ਉਹ ਨਸ਼ੇ 'ਚ ਜ਼ਮੀਨ ਜਿਹੜਾ ਹੈ ਉਹ ਖਾ ਗਿਆ ਵੇਚ ਕੇ। ਸਾਰੀ ਜ਼ਿੰਦਗੀ ਪੁੱਤ ਜਿਹੜਾ ਗਾਲਾਂ ਕੱਢਦਾ ਰਹਿੰਦਾ ਹੈ। ਔਰ ਅਸੀਂ ਆਪਣੀਆਂ ਨਸਲਾਂ ਸਾਨੂੰ ਮਾੜਾ ਨਾ ਕਹਿਣ, ਇਸ ਕਰਕੇ ਉਹਨਾਂ ਨੂੰ ਬਿਹਤਰ ਪੰਜਾਬ ਜਿਹੜਾ ਹੈ ਉਹ ਦੇ ਕੇ ਜਾਣਾ ਹੈ। ਅਸੀਂ ਬਿਹਤਰ ਪੰਜਾਬ ਦੇ ਕੇ ਜਾਣਾ ਹੈ, ਤੇ ਬਿਹਤਰ ਪੰਜਾਬ ਦੇਣ ਦੇ ਵਿੱਚ ਅਸੀਂ ਤਾਂ ਕਾਮਯਾਬ ਹੋਵਾਂਗੇ ਜੇ ਅਸੀਂ ਇਕੱਠੇ ਹੋ ਕੇ ਇੱਕ ਮੁੱਠੀ ਬਣ ਕੇ, ਇੱਕ ਤਾਕਤ ਬਣ ਕੇ ਜਿਹੜਾ ਹੈ ਉਹ ਚੱਲਣ ਦਾ ਯਤਨ ਕਰਾਂਗੇ। ਬਾਕੀ ਤੁਸੀਂ ਬਾਦਲ ਦਲ ਦੀ ਛਟਪਟਾਹਟ ਦਾ ਭੋਰਾ ਫਿਕਰ ਨਾ ਕਰੋ। ਹੁਣ ਇੱਕ ਬੰਦਾ ਚਾਲੀ ਸਾਲ ਤੋਂ ਕਿਸੇ ਦੇ ਘਰ ਦੇ ਉੱਤੇ, ਕਿਸੇ ਦੀ ਜ਼ਮੀਨ ਦੇ ਉੱਤੇ ਕਬਜ਼ਾ ਜਿਹੜਾ ਕਰਕੇ ਬੈਠਾ ਹੈ, ਤੇ ਜਦੋਂ ਕਬਜ਼ਾ ਛੁਡਾਇਆ ਜਾਂਦਾ ਹੈ, ਉਹ ਕਿਤੇ ਸੌਖਾ ਥੋੜੀ ਛੱਡਦਾ ਹੁੰਦਾ, ਉਹ ਹਰ ਹੀਲਾ ਵਰਤਦਾ। ਉਹ ਕੋਰਟ 'ਚ ਵੀ ਜਾਂਦਾ ਹੈ, ਉਹ ਕਚਹਿਰੀ ਜਾਂਦਾ ਹੈ, ਉਹ ਗੁੰਡੇ ਬਦਮਾਸ਼ ਵੀ ਬੁਲਾ ਲੈਂਦਾ ਹੈ ਵੀ ਆਓ ਤੁਸੀਂ ਕਬਜ਼ਾ ਕਰਨ, ਮੈਂ ਦੇਖਦਾ ਤੁਹਾਨੂੰ। ਉਹ ਹਰ ਤਰੱਦਦ ਕਰਦਾ, ਹਰ ਯਤਨ ਕਰਦਾ ਹੈ ਵੀ ਇਹ ਕਬਜ਼ਾ ਜਿਹੜਾ ਉਹ ਮੇਰੇ ਤੋਂ ਛੁੱਟੇ ਨਾ। ਪਰ ਜਿਹੜਾ ਨਜਾਇਜ਼ ਹੁੰਦਾ ਨਾ, ਤੇ ਫਿਰ ਜਦੋਂ ਭਾਰੂ ਪੈ ਜਾਂਦੇ ਆ ਅਸਲੀ ਵਾਰਸ, ਤੇ ਛੱਡਣਾ ਹੀ ਪੈਂਦਾ ਹੁੰਦਾ, ਜਿੰਨੇ ਮਰਜ਼ੀ ਕੋਈ ਯਤਨ ਕਰ ਲੈਣ, ਅੰਤ ਨੂੰ ਛੱਡਣਾ ਹੀ ਪੈਂਦਾ। ਜਿੰਨਾ ਮਰਜ਼ੀ ਛਟਪਟਾ ਲੈਣ, ਜਿੰਨਾ ਮਰਜ਼ੀ ਜਿਹੜਾ ਹੈ ਉਹ ਭੜਕ ਲੈਣ, ਤੜਕ ਲੈਣ, ਬੋਲ ਲੈਣ, ਮਾੜਾ ਬੋਲ ਲੈਣ, ਚੰਗਾ ਬੋਲ ਲੈਣ, ਆਖਰ ਤਾਂ ਵਾਰਸ ਜਿਹੜੇ ਨੇ ਉਹ ਸਿੱਖ ਤੇ ਪੰਜਾਬ ਦੇ ਲੋਕ ਨੇ ਸ਼੍ਰੋਮਣੀ ਅਕਾਲੀ ਦਲ ਦੇ, ਤੇ ਇਹਨਾਂ ਨੇ ਆਪਣੀ ਪਾਰਟੀ ਨੂੰ ਸੰਭਾਲਣਾ ਹੀ ਸੰਭਾਲਣਾ ਹੈ। ਇਹ ਨਹੀਂ ਕਹਿੰਦਾ ਮੈਂ ਸੰਭਾਲੂੰਗਾ, ਪੰਜਾਬ ਦੇ ਤੇ ਪੰਥ ਨੇ ਆਪਣੀ ਜਿਹੜੀ ਪਾਰਟੀ ਹੈ, ਮਾਂ ਪਾਰਟੀ ਹੈ, ਉਹਨੂੰ ਸੰਭਾਲਣਾ ਹੀ ਸੰਭਾਲਣਾ, ਤੇ ਉਹਨੂੰ ਸੰਭਾਲਣੋਂ ਦੁਨੀਆ ਦੀ ਕੋਈ ਤਾਕਤ ਜਿਹੜੀ ਹੈ ਉਹ ਰੋਕ ਨਹੀਂ ਸਕਦੀ ਹੈ ਤੇ ਨਾ ਰੋਕ ਸਕੂਗੀ। ਬਸ ਸਾਨੂੰ ਜਾਗਣ ਦੀ ਲੋੜ ਹੈ, ਸਾਨੂੰ ਸਾਵਧਾਨ ਹੋਣ ਦੀ ਲੋੜ ਹੈ, ਸਾਨੂੰ ਸੁਚੇਤ ਹੋਣ ਦੀ ਲੋੜ ਹੈ। ਮੈਂ ਕਿਉਂਕਿ ਦੋ ਵਜੇ ਦੇ ਤੁਸੀਂ ਬੈਠੇ ਹੋ, ਮੈਂ ਅੰਤ ਦੇ ਵਿੱਚ ਸਰਦਾਰ ਸੁਰਿੰਦਰ ਸਿੰਘ ਜੀ ਭੁੱਲੇ ਰਾਠਾ ਸਾਹਿਬ ਬੜੇ ਉਦਮੀ ਨੇ, ਯਤਨਸ਼ੀਲ ਨੇ, ਉਹਨਾਂ ਨੇ ਆਪ ਸਾਰੀ ਸੰਗਤ ਨੂੰ ਜਿਹੜਾ ਹੈ ਇੱਕ ਮੋਹ ਭੱਜਾ ਸੱਦਾ ਭੇਜਿਆ। ਤੁਸੀਂ ਉਹਨਾਂ ਦੇ ਸੱਦੇ ਦੇ ਉੱਤੇ ਸਾਰੇ ਗੁਰੂ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਆਪਸ ਦੇ ਵਿੱਚ ਵਿਚਾਰਾਂ ਕਰਨ ਤੇ ਸੁਣਨ ਵਾਸਤੇ ਜਿਹੜਾ ਹੈ ਉਹ ਇਕੱਠੇ ਹੋਏ ਹੋ। ਮੈਂ ਜਿੱਥੇ ਭੁੱਲਾ ਰਾਠਾ ਸਾਹਿਬ ਦਾ ਧੰਨਵਾਦ ਕਰਦਾ, ਉੱਥੇ ਦਿਲ ਦੀਆਂ ਗਹਿਰਾਈਆਂ ਚੋਂ ਆਪ ਸਾਰੀ ਸੰਗਤ ਦਾ ਨਾਂ ਪਹਿਲਾਂ ਮੰਚ ਤੋਂ ਬਾਰ-ਬਾਰ ਬਾਰ-ਬਾਰ ਮੁੱਖ ਜਿਹੜੇ ਬੁਲਾਰੇ ਬੋਲ ਕੇ ਗਏ ਨੇ ਉਹਨਾਂ ਦੇ ਲੈ ਦਿੱਤੇ ਗਏ ਨੇ। ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਹੀ ਸਾਰਿਆਂ ਦਾ ਜਿਹੜਾ ਹੈ ਉਹ ਧੰਨਵਾਦ ਕਰਦਾ। ਮੈਂ ਇਹੋ ਹੀ ਅਪੀਲ ਕਰਦਾ ਕਿ ਆਓ ਰਲ ਮਿਲ ਕੇ ਚੱਲੀਏ, ਕਾਫਲਾ ਬਣਾਈਏ, ਤੇ ਹਰ ਵਰਗ ਦੇ ਪੰਜਾਬੀ ਨੂੰ ਅਸੀਂ ਨਾਲ ਲੈ ਕੇ ਤੁਰ ਗਏ, ਤੇ ਫੇਰ ਹੀ ਪੰਥ ਦੀ ਸ਼ਾਨ ਹੈ, ਫੇਰ ਹੀ ਪੰਥ ਦਾ ਜਿਹੜਾ ਹੈ ਉਹ ਟੌਰ ਹੈ, ਪੰਥ ਦਾ ਜਿਹੜਾ ਹੈ ਉਹ ਮਾਣ ਹੈ। ਜਦੋਂ ਅਸੀਂ ਪੂਰੇ ਪੰਜਾਬ ਨੂੰ ਨਾਲ ਲੈ ਕੇ ਜਿਹੜਾ ਹੈ ਉਹ ਜੱਦੋ ਜ਼ਹਿਦ ਕਰਾਂਗੇ। ਕਿਸ ਲਈ? ਪੰਜਾਬ ਲਈ, ਆਪਣੀਆਂ ਨਸਲਾਂ ਲਈ। ਅਸੀਂ ਜੱਦੋ ਜ਼ਹਿਦ ਕਿਹਦੇ ਲਈ ਕਰਨੀ ਹੈ? ਪੰਜਾਬ ਲਈ, ਆਪਣੀਆਂ ਨਸਲਾਂ ਲਈ। ਇਹ ਨਹੀਂ ਹੈ ਕਿ ਅਸੀਂ ਕਿਸੇ ਇੱਕ ਵਰਗ ਲਈ, ਅਸੀਂ ਸਾਰੇ ਪੰਜਾਬ ਲਈ ਜੱਦੋ ਜ਼ਹਿਦ ਕਰਨੀ ਹੈ, ਸਾਰੇ ਪੰਜਾਬ ਲਈ। ਔਰ ਸਾਰੇ ਪੰਜਾਬ ਦਾ ਹੀ ਜਿਹੜਾ ਹੈ ਅਸੀਂ ਰਲ ਮਿਲ ਕੇ ਜਿਹੜਾ ਹੈ ਉਹ ਭਵਿੱਖ ਸਵਾਰਨਾ। ਤੇ ਜੇ ਅਸੀਂ ਪੰਜਾਬ ਦਾ ਭਵਿੱਖ ਸਵਾਰਨ ਦੇ ਵਿੱਚ ਕਾਮਯਾਬ ਹੋ ਗਏ, ਇੱਕ ਸਮਾਂ ਹੁੰਦਾ ਸੀ ਪੰਜਾਬ ਤੋਂ ਦੂਜੇ ਸੂਬੇ ਜਿਹੜੇ ਆ ਉਹ ਸੇਧ ਲਿਆ ਕਰਦੇ ਸੀ। ਪੰਜਾਬ ਦੇ, ਭਾਰਤ ਦੇ ਦੂਜੇ ਸੂਬੇ ਪੰਜਾਬ ਤੋਂ ਸੇਧ ਲਿਆ ਕਰਦੇ ਸੀ। ਤੇ ਜੇ ਬਾਹਰਲੇ ਸੂਬਿਆਂ ਦੀਆਂ ਰਾਜਨੀਤਿਕ ਪਾਰਟੀਆਂ ਹੁੰਦੀਆਂ ਸੀ ਨਾ, ਉਹ ਅਕਸਰ ਹੀ ਉਹਨਾਂ ਦੇ ਪਲੇਟਫਾਰਮਾਂ ਦੇ ਉੱਤੇ ਤੇ ਮੰਚਾਂ ਦੇ ਉੱਤੇ ਗੱਲਾਂ ਹੁੰਦੀਆਂ ਸੀ ਵੀ ਯਾਰ ਜੇ ਕਿਸੇ ਨੇ ਸੱਚੀ ਸੁੱਚੀ ਰਾਜਨੀਤੀ ਸਿੱਖਣੀ ਹੈ ਨਾ, ਤੇ ਪੰਜਾਬ ਦੇ ਵਿੱਚ ਜਾ ਕੇ ਅਕਾਲੀਆਂ ਤੋਂ ਸਿੱਖੋ, ਅਕਾਲੀਆਂ ਤੋਂ ਸਿੱਖੋ। ਇੱਕ ਇੱਕ ਬੰਦਾ ਸਾਧੂ ਸਰੂਪ ਹੈ ਉਹਨਾਂ ਦਾ, ਇੱਕ ਇੱਕ ਬੰਦਾ ਸਾਧੂ ਸਰੂਪ। ਤੇ ਇੱਕ ਐਸਾ ਵੀ ਸਮਾਂ ਆ ਗਿਆ ਜਾਂ ਲਿਆਂਦਾ ਗਿਆ ਜਦੋਂ ਭਾਰਤ ਦੀਆਂ ਦੂਜੀਆਂ ਪਾਰਟੀਆਂ ਦੇ ਲੋਕ ਕਹਿਣ ਲੱਗੇ ਕਿ ਜੇ ਬੇਈਮਾਨੀ ਸਿੱਖਣੀ ਹੈ, ਰੇਤੇ ਚੋਂ ਪੈਸੇ ਕਿਵੇਂ ਇਕੱਠੇ ਕਰਨੇ ਆ, ਨਸ਼ੇ ਚੋਂ ਪੈਸੇ ਕਿਵੇਂ ਕਮਾਉਣੇ ਆ ਸਿੱਖਣਾ, ਤੇ ਫਿਰ ਪੰਜਾਬ 'ਚ ਅਕਾਲੀਆਂ ਤੋਂ ਸਿੱਖ ਲਓ। ਇਸ ਪੱਧਰ ਦਾ ਮਿਆਰ ਜਿਹੜਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਦਾ ਸੁੱਟ ਦਿੱਤਾ ਗਿਆ। ਅਸੀਂ ਉਸ ਮਿਆਰ ਨੂੰ ਫਿਰ ਉੱਚਿਆਂ ਲੈ ਕੇ ਜਾਣਾ ਹੈ, ਫਿਰ ਅਸੀਂ ਉਸ ਰੁਤਬੇ ਦੇ ਉੱਤੇ ਪੰਜਾਬ ਨੂੰ ਵੀ ਪਹੁੰਚਾਉਣਾ ਤੇ ਪਾਰਟੀ ਨੂੰ ਵੀ ਪਹੁੰਚਾਉਣਾ ਹੈ।